ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ ਬੰਟੀ ਬਠਲਾ ਜੀ ਦੇ ਨਾਲ ਅਸੀਂ ਪਹੁੰਚੇ ਹੋਏ ਹਾਂ ਗੱਟਾ ਮੁੰਡੀ ਕਾਸੂ ਧੱਕਾ ਬਸਤੀ ਦੇ ਬੰਨ੍ਹ ਤੇ। ਇੱਥੇ ਜਿੱਥੇ ਵੱਖ-ਵੱਖ ਸਮਾਜਿਕ ਧਾਰਮਿਕ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ, ਨਾਲ ਹੀ ਇੱਥੇ ਮੌਕੇ ਤੇ ਹਲਕੇ ਦੇ ਵਿਧਾਇਕ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ, ਉਹ ਇੱਥੇ ਮੌਕੇ ਤੇ ਜਿਹੜੇ ਲੋਕ ਤੰਗ ਪਰੇਸ਼ਾਨ ਨੇ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ, ਉਹਨਾਂ ਦੀ ਮਦਦ ਲਈ, ਉਹਨਾਂ ਦੇ ਕੋਈ ਪੁਖਤਾ ਪ੍ਰਬੰਧ ਵਾਸਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਆਏ ਨੇ। ਦੋਸਤੋ, ਤੁਹਾਡੀ ਗੱਲਬਾਤ ਕਰਾਉਣੇ ਆ ਹਲਕਾ ਵਿਧਾਇਕ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਸਾਹਿਬ ਨਾਲ। ਐਮਐਲਏ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ ਹੋ, ਇੱਥੇ ਲੋਕਾਂ ਦੀ ਜੋ ਨਾਜ਼ੁਕ ਸਥਿਤੀ ਬਣੀ ਪਈ ਹੈ ਉਸ ਦਾ ਹਾਲ ਚਾਲ ਜਾਣਨ ਵਾਸਤੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਤਲੁਜ ਤੁਸੀਂ ਬੰਨ੍ਹ ਤੇ ਅਸੀਂ ਖੜੇ ਹਾਂ, ਪਿੰਡ ਗੱਟਾ ਮੰਡੀ ਕਾਸੂ ਔਰ ਲੱਖੂ ਦੀਆਂ ਛੰਨਾਂ ਦੇ ਸਾਹਮਣੇ, ਜਿੱਥੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੜ੍ਹ ਨੇ ਬਹੁਤ ਵੱਡਾ ਨੁਕਸਾਨ ਕੀਤਾ, ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ ਸਾਰਿਆਂ ਪਰਿਵਾਰਾਂ ਦਾ। ਅੱਜ ਸਾਰੇ ਪਰਿਵਾਰ ਮੇਰੇ ਨਾਲ ਖੜੇ ਆ। ਅੱਜ ਵੀ ਜਿੱਥੇ ਦੋ ਹਜ਼ਾਰ ਉੱਨੀ ਦੇ ਵਿੱਚ ਬ੍ਰਿਜਿੰਗ ਹੋਈ ਸੀ, ਉੱਥੋਂ ਥੱਲੇ ਦੀ ਪਾਣੀ ਸਿਮਣ ਲੱਗ ਪਿਆ।
ਜੀ,
ਹੁਣੇ ਅਫਸਰ ਸਾਹਿਬਾਨਾਂ ਨਾਲ ਗੱਲ ਕਰਕੇ ਹਟਿਆ, ਡੀਸੀ ਸਾਹਿਬ ਦਾ ਹੁਣੇ ਫੋਨ ਆ ਕੇ ਹਟਿਆ ਔਰ ਐਸਡੀਐਮ ਮੈਡਮ ਵੀ ਇਸ ਜਗ੍ਹਾ ਤੇ ਮੌਜੂਦ ਸੀ, ਉਹ ਗਏ ਆ ਲੋੜੀਂਦਾ ਪ੍ਰਬੰਧ ਕਰਨ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਆ ਵੀ ਜਿੰਨਾ ਚਿਰ ਅਸੀਂ ਅੰਦਰਲੇ ਪਾਸੇ ਜਿੱਥੇ ਡੂੰਘਾ ਖੱਡਾ ਪਿਆ ਵਾ ਦੋ ਹਜ਼ਾਰ ਉੱਨੀ ਦਾ, ਉਹਦੇ ਅੰਦਰਲੇ ਪਾਸੇ ਜੇ ਅਸੀਂ ਮਿੱਟੀ ਨਹੀਂ ਪਾਉਂਦੇ, ਓਨਾ ਚਿਰ ਸਾਨੂੰ ਰਿਲੀਫ ਨਹੀਂ ਮਿਲਣਾ।
ਜੀ। ਜੀ।
ਡੀ ਸਾਹਿਬ ਕਹਿੰਦੇ ਮੈਂ ਇਮੀਡੀਏਟ ਆਰਡਰ ਕਰਦਾ, ਜਿੱਥੇ ਜਿੱਥੇ ਮਿੱਟੀ ਪਈ ਆ ਪੰਚਾਇਤਾਂ ਦੀ ਜਗ੍ਹਾ 'ਚ, ਉਹ ਚੱਕਣੀ ਸ਼ੁਰੂ ਕਰਵਾ ਕੇ ਤਾਂ ਅਸੀਂ ਉੱਥੇ ਮਿੱਟੀ ਪਹੁੰਚਾਉਣ ਦਾ ਕੰਮ ਆਰੰਭ ਕਰ ਦਾਂਗੇ ਰਾਤੋਂ ਰਾਤ, ਸਵੇਰ ਤੱਕ ਕੰਮ ਜਿਹੜਾ ਪੂਰੀ ਸਪੀਡ ਨਾਲ ਚਾਲੂ ਹੋ ਜੇ। ਤੇ ਮੈਂ ਧੰਨਵਾਦ ਕਰਦਾ ਜੇ ਡੀ ਸਾਹਿਬ ਇਸ ਗੱਲ ਤੇ ਸਾਡੀ ਤੇ ਗੌਰ ਕਰਨ, ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ। ਕੋਈ ਅੱਜ ਇੱਥੇ ਰਾਜਨੀਤੀ ਨਹੀਂ ਕਰਨ ਆਏ, ਸਿਰਫ ਆਪਣੇ ਭਰਾਵਾਂ ਭੈਣ ਭਰਾਵਾਂ ਦੇ ਜਿਹੜੇ ਦੁੱਖ ਤਕਲੀਫਾਂ ਉਹ ਸੁਣ ਕੇ ਉਹਦਾ ਹੱਲ ਕਰਨ ਆਏ ਆ। ਔਰ ਮੈਂ ਕਿਉਂਕਿ ਬਤੌਰ ਐਮਐਲਏ ਹੋਣ ਦੇ ਨਾਤੇ ਮੇਰੀ ਡਿਊਟੀ ਬਣਦੀ ਆ, ਮੈਨੂੰ ਹਮੇਸ਼ਾ ਇਹ ਪਰਿਵਾਰ ਪਿਆਰ ਦਿੰਦੇ ਆ, ਤਾਂ ਮੇਰਾ ਇਹਨਾਂ ਨਾਲ ਆ ਕੇ ਖੜ੍ਹ ਕੇ ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਮੇਰਾ ਫਰਜ਼ ਬਣਦਾ ਵੀ ਇਹਨਾਂ ਦੀ ਜਿਹੜੀ ਦੁੱਖ ਤਕਲੀਫਾਂ ਨੂੰ ਦੂਰ ਕਰੀਏ ਤੇ ਉਹਦੇ ਲਈ ਅਸੀਂ ਲੋੜੀਂਦਾ ਹੱਲ ਲੱਭ ਰਹੇ ਹਾਂ।
ਸਰ, ਇੱਕ ਅ, ਬੇਨਤੀ ਹੈ ਕਿ ਤੁਸੀਂ ਮੌਕੇ ਦੀ ਸਥਿਤੀ ਦਾ ਅ, ਦੇਖਣ ਆਏ ਹੋ, ਤੁਹਾਡੇ ਹਿਸਾਬ ਦੇ ਨਾਲ ਇੱਥੇ ਇਸ ਟਾਈਮ ਕਿਸ ਜ਼ਿਆਦਾ ਚੀਜ਼ ਦੀ ਜ਼ਰੂਰਤ ਹੈ, ਜੋ ਵੱਖ-ਵੱਖ ਸਮਾਜ ਸੇਵੀ ਧਾਰਮਿਕ ਸੰਸਥਾਵਾਂ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਆ ਰਹੇ ਨੇ, ਤੁਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਦੱਸ ਸਕਦੇ ਹੋ ਕਿ ਇੱਥੇ ਵੱਧ ਤੋਂ ਵੱਧ ਕਿਸ ਚੀਜ਼ ਦੀ ਜ਼ਰੂਰਤ ਹੈ?
ਇੱਥੇ ਹਾਲ ਦੀ ਘੜੀ ਮਿੱਟੀ ਦੀ ਜ਼ਰੂਰਤ ਆ। ਮਿੱਟੀ ਆਊਗੀ ਤਾਂ ਲੋੜੀਂਦਾ ਕੰਮ ਸ਼ੁਰੂ ਹੋਊਗਾ, ਮਿੱਟੀ ਤੋਂ ਬਗੈਰ ਅਸੀਂ ਕੁਝ ਨਹੀਂ ਕਰ ਪਾ ਰਹੇ।
ਕਾਰਨ ਕੀ ਆ ਵੀ ਖਾਣ ਪੀਣ ਦਾ ਸਮਾਨ ਤਾਂ ਸਾਨੂੰ ਵਾਧੂ ਮਿਲ ਜਾਣਾ। ਸਾਡੇ ਸਮਾਜ ਸੇਵੀ ਸੰਸਥਾ ਦੇ ਲੋਕ, ਸਾਡੇ ਹੋਰ ਬਹੁਤ ਸਾਰੇ ਲੋਕ ਆ ਜਿਹੜੇ ਪਰਮਾਤਮਾ ਨਾਲ ਜੁੜੇ ਹੋਏ ਆ, ਜਿਹੜੇ ਕਿ ਸਾਨੂੰ ਹਮੇਸ਼ਾ ਉਹ ਔਖੀ ਘੜੀ 'ਚ ਸਾਡੀ ਬਾਂਹ ਫੜਦੇ ਆ, ਤੇ ਉਹਨਾਂ ਨੇ ਤਾਂ ਸਾਨੂੰ ਖਾਣ ਪੀਣ ਦਾ ਲੋੜੀਂਦਾ ਪ੍ਰਬੰਧ ਕਰਨਾ। ਮੈਂ ਇੱਕ ਬੇਨਤੀ ਕਰੂੰਗਾ, ਜਿਹੜੇ ਸਾਡੇ ਸਮਾਜ ਸੇਵੀ ਜਾਂ ਹੋਰ ਜਥੇਬੰਦੀਆਂ ਦੇ ਲੋਕ ਆਉਂਦੇ ਆ, ਰਸਤਾ ਬਲੌਕ ਨਾ ਕਰਨ। ਜਿਹੜਾ ਜਿਹਦੇ ਨਾਲ ਮਿੱਟੀ ਅੱਗੇ ਜਾ ਜਾਣੀ ਆ, ਉਹ ਜਦੋਂ ਰਸਤਾ ਬਲੌਕ ਹੋ ਜਾਂਦਾ, ਮਿੱਟੀ ਨਹੀਂ ਅੱਗੇ ਜਾਂਦੀ, ਤੇ ਉਹ ਦੂਸਰੇ ਪਾਸੇ ਦੀ ਆ ਜਾਣ, ਰੂਟ ਆਪਣਾ ਬਦਲ ਲੈਣ ਤੇ ਲੋਕਾਂ ਨੂੰ ਜਿਹੜਾ ਕੰਮ ਕ- ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹ ਮੇਰੀ ਬੇਨਤੀ ਆ ਸਾਰੀਆਂ ਸਮਾਜ ਸੇਵੀ ਸੰਸਥਾ ਨੂੰ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਸੀ Khabarsar ਤੇ ਦੋਸਤੋ, ਐਮਐਲਏ ਸਾਹਿਬ ਦੇ ਦੱਸਣ ਮੁਤਾਬਕ ਇੱਥੇ ਖਾਣ ਪੀਣ ਦਾ ਪ੍ਰਬੰਧ ਲਗਭਗ ਵੱਖ-ਵੱਖ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਵੱਲੋਂ ਲਗਾਤਾਰ ਜਾਰੀ ਹੈ। ਜ਼ਰੂਰਤ ਹੈ ਇੱਥੇ ਮਿੱਟੀ ਦੀ। ਮਿੱਟੀ ਦੀਆਂ ਟਰਾਲੀਆਂ ਲਿਆਉਣ ਵਾਸਤੇ ਜਾਂ ਹੋਰ ਸਾਧਨ ਲਿਆਉਣ ਵਾਸਤੇ ਜਿਹੜੀਆਂ ਵੀ ਸੰਸਥਾਵਾਂ ਆਉਂਦੀਆਂ, ਉਹ ਰਸਤੇ ਦਾ ਖਿਆਲ ਰੱਖਣ ਕਿ ਕਿਸੇ ਵੀ ਤਰ੍ਹਾਂ ਦੀ ਬਲੌਕਿੰਗ ਨਾ ਹੋਵੇ। ਸੋ ਦੋਸਤੋ, ਮੈਂ ਫਿਰ ਬੇਨਤੀ ਕਰਦਾ, ਜੇ ਹਾਲੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ Khabarsar ਦੇ ਨਾਮ ਦਾ YouTube channel ਆ, ਇਹਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ, ਤਾਂ ਜੋ ਉਹਨਾਂ ਸੇਵਾਦਾਰਾਂ ਤੱਕ, ਉਹਨਾਂ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ ਕਿ ਗੱਟਾ ਮੁੰਡੀ ਕਾਸੂ ਧੱਕਾ ਬਸਤੀ ਤੇ ਕਿਸ ਚੀਜ਼ ਦੀ ਜ਼ਰੂਰਤ ਹੈ। ਬਹੁਤ ਬਹੁਤ ਧੰਨਵਾਦ।